ਕਰ ਸਕਦੀ ਹੈ ਸਰਕਾਰਾਂ ਕੋਲ ਸਾਰੇ ਪ੍ਰਬੰਧ ਹੁੰਦੇ।
ਮੈਂ ਤਾਂ ਐਨਡੀਆਰਐਫ ਵਾਲਿਆਂ ਨੂੰ ਚੰਡੀਗੜ੍ਹ ਵੀ ਫੋਨ ਕਰਦਾ, ਉਹ ਕਹਿੰਦੇ ਬਾਈ ਸਾਨੂੰ 5 ਘੰਟੇ ਲੱਗਣੇ ਘੱਟੋ ਘੱਟ।
ਹਾਂ, ਸਰਕਾਰਾਂ ਨੂੰ ਕੀ ਨਹੀਂ ਕਰ ਸਕਦੀਆਂ ਸਰਕਾਰਾਂ। ਅਜੀਤ ਸਿੰਘ, ਸੈਕਟਰੀ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ। 4:20 ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ, ਬਹੁਤ ਪਿਆਰਾ ਸਾਡਾ ਤਰਸੇਮ ਸਿੰਘ, ਉਹਨੇ ਇੱਕ ਛਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ। ਕੋਈ ਕਿਸੇ ਨੇ ਗੱਲ ਨਹੀਂ ਸੁਣੀ। ਆਹ ਥਾਣਾ ਜਿਹੜਾ ਸੁਲਤਾਨਵਿੰਡ ਆ, ਜਿਹੜਾ ਕੀ ਇਹਨੂੰ ਚਾਟੀਵਿੰਡ ਚੌਂਕ ਵਾਲਾ, ਇਹਨਾਂ ਤੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ।
ਪ੍ਰਸ਼ਾਸਨ ਸੁਣ।
ਮੈਂ ਖੁਦ ਆ ਕੇ, ਮੈਂ ਖੁਦ ਆਇਆ, ਖੁਦ ਮੈਂ ਉਹਨਾਂ ਨੂੰ ਆਖਿਆ ਮੈਂ ਸੈਕਟਰੀ ਐਸਜੀਪੀਸੀ ਦਾ। ਉਹ ਇੱਕ ਬੀਬੀ ਬੈਠੀ ਆ, ਉਹ ਬੈਠੀ ਰਹੀ ਆ, ਇੱਕ ਮੁੰਡਾ ਬੈਠਾ, ਉਹਨਾਂ ਨੇ ਕਿਸੇ ਨੇ ਕੋਈ ਹੁਣੇ ਲੈਣੇ ਜੀ, ਗੋਤੇਖੋਰ ਲੱਭਦੇ ਆ, ਉਹ ਕਰਦੇ ਆ, ਆਹ ਕਰਦੇ ਆ, ਕੱਖ ਨਹੀਂ ਕੀਤਾ।
ਚਲਾਨ ਕੱਟਣੇ ਹੁੰਦੇ ਨੇ ਥਾਣਾ ਵਾ।
ਫਿਰ ਸੁਪਰਡੈਂਟ ਸਾਹਿਬ ਸਾਡੇ ਮਲਕੀਤ ਸਿੰਘ ਨੇ ਸਾਰੇ ਪਾਸੇ ਫੋਨ ਘੁਮਾਏ ਆ, ਹਨਾ ਜੀ। ਸੀਪੀ ਸਾਹਿਬ ਨਾਲ ਗੱਲ ਹੋਈ ਆ, ਸੀਪੀ ਸਾਹਿਬ ਨੇ ਕੰਟਰੋਲ ਕੀਤਾ ਹੈ। ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ, ਕਰਵਾਵੇ, ਸਾਡਾ ਬੰਦਾ ਦੇਵੇ, ਇਹ ਸਰਕਾਰ ਦਾ ਕੰਮ ਆ।
ਕਿੰਨੀ ਉਮਰ ਸੀ ਉਹਨਾਂ ਦੀ?
55 ਕੁ ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਤੇ ਬਹੁਤ ਸੇਵਾ ਭਾਵਨਾ ਵਾਲਾ, ਰੋਜ਼ ਐਤਵਾਰ ਇੱਥੇ ਬਾਬਾ ਜੀ ਦੇ ਸੇਵਾ ਕਰਦਾ ਉਹ।
ਹਾਂਜੀ। ਸੇਵਾ ਕਰਦਾ ਹੈ।
ਹਾਂਜੀ,
ਤੜਕੇ ਵੀ ਕਰਦਾ ਏ।
ਕਿੰਨੇ ਵਜੇ ਦਾ ਸਮਾਂ ਸੀ ਲੱਗਦਾ ਕਿੰਨੇ?
4:20 ਦਾ ਸੁਬਾਹ ਸਮਾਂ ਸੀ, ਸੀਸੀਟੀਵੀ, ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆਇਆ।
ਸੀਸੀਟੀਵੀ 'ਚ ਆਇਆ, ਅਸੀਂ ਦੇਖ ਲਿਆ।
ਚਲਾਨ ਕੱਟਣੇ ਹੁੰਦੇ ਆ ਨਾਕਾ ਨੀ ਤੇ ਹੁਣ ਤੇ ਸਾਡੇ ਤੇ ਪੈਂਦਾ ਨਹੀਂਗਾ,
ਹਾਂ, ਉਦੋਂ ਜਿਹਨੂੰ ਮਰਜ਼ੀ ਕਰ ਲਓ।
ਹੁਣ ਕੀ ਮੰਗ ਕਰ ਰਹੇ, ਕੀ ਕਹਿ ਰਹੇ ਨੇ?
ਸਾਡਾ ਇਹ ਨਾਕਾ ਨਹੀਂ ਹੈਗਾ।
ਮੰਗਿਆ ਵੀ ਸਾਡਾ ਬੰਦਾ ਸਾਨੂੰ ਲੱਭ ਕੇ ਦੇਣ।
ਸਾਡਾ ਸਹਿਯੋਗ ਕਰਨਾ ਹੈ ਇੱਥੇ ਮੁਲਾਜ਼ਮ ਦੀ ਡੈੱਡ ਬੋਡੀ ਕਢਾਉਣੀ।
ਅੱਛਾ, ਅਜੇ ਤੱਕ
ਅਜੇ ਤੱਕ ਕੋਈ ਬੋਡੀ ਲੱਭਣ ਦਾ ਸਰਕਾਰ ਸਹਿਯੋਗ ਕਰੇ। ਐਡਾ ਵੱਡਾ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ। ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੈ।
ਕਾਰਨ ਪਤਾ ਲੱਗਿਆ ਕਿ ਕਿਉਂ ਉਹਨਾਂ ਨੇ ਇਸ
ਕੋਈ ਕਾਰਨ ਦਾ ਨਹੀਂ ਪਤਾ ਲੱਗਦਾ।
ਕੋਈ ਕਾਰਨ ਨਹੀਂ, ਇਹ ਨਹੀਂ ਪਤਾ ਲੱਗਾ ਕੀ ਕਾਰਨ ਆ।
ਮਨਜੀਤ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਹੈ?
ਪਤਾ ਨਹੀਂ ਜੀ, ਇੱਥੇ ਸਾਡਾ ਭਰਾ ਸਵੇਰੇ ਸੈਰ ਕਰਨ ਆਇਆ ਤੇ ਇੱਥੇ ਵੇਚਾਂ ਤੇ ਡਿੱਗ ਪਿਆ।
ਬੈਠਾ ਕਰਾ ਪੁਲਿਸ ਤੇ। ਹਾਂਜੀ
ਇੱਥੇ ਲੋਕਾਂ ਨੇ ਦੱਸਿਆ ਜਿਸ ਤਰ੍ਹਾਂ ਮਤਲਬ।
ਜੀ।
ਹਾਂਜੀ,
ਕਦ ਘਰੋਂ ਕੋਈ ਗੱਲਬਾਤ ਤਾਂ ਨਹੀਂ? ਕੀ ਕਾਰਨ ਲੱਗਦਾ ਹੈ?
ਨਹੀਂ, ਕੋਈ ਗੱਲਬਾਤ ਨਹੀਂ ਜੀ, ਕੋਈ ਗੱਲ ਨਹੀਂ।
ਕੋਈ ਟੈਨਸ਼ਨ ਨਹੀਂ, ਕੋਈ ਨਹੀਂ ਗੱਲਬਾਤ।
ਕਿੰਨੇ ਵਜੇ ਕਰੋਗੇ?
4:15 ਵਜੇ ਇੱਥੇ ਡਿੱਗਾ, 4 ਵਜੇ ਘਰੋਂ ਆਏ ਹਾਂ।
ਅੱਛਾ ਜੀ, ਤੁਸੀਂ ਕੰਪਲੇਂਟ ਕੀਤੀ, ਦਰਖਾਸਤ ਲਿਖਾਈ ਹੈ?
ਹਾਂਜੀ, ਦਰਖਾਸਤ ਲਿਖਾਈ, ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ ਕੋਈ, ਕੋਈ ਨਹੀਂ ਆਉਂਦੇ ਜੀ।
ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ? ਠੀਕ ਹੈ ਜੀ, ਹੁਣ
ਅਸੀਂ ਇੱਥੇ ਬੈਠੇ ਹਾਂ ਤੇ ਹੁਣ ਸਾਰਾ ਸਟਾਫ ਸੱਦਿਆ, ਸਟਾਫ ਬੈਠਾ ਸਾਰਾ।
ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ 'ਚ ਮੈਂ ਵੱਡਾ ਭਰਾ ਉਹਨਾਂ ਦਾ, ਇੱਕ ਮੇਰਾ ਕਾਕਾ ਵਾ, ਉਹਨਾਂ ਦਾ ਕੋਈ ਨਹੀਂ, ਉਹ ਗੁੜੀਆ ਵਿਆਹ ਤੀ ਉਹਨਾਂ ਦੀ।
ਜੀ। ਜੀ। ਅੱਛਾ ਜੀ, ਡਿਊਟੀ ਕਿੱਥੇ ਕਰਦੇ ਸੀ?
ਦਰਬਾਰ ਸਾਹਿਬ ਖਜ਼ਾਨਚੀ ਦੀ ਪੋਸਟ ਤੇ।
ਖਜ਼ਾਨ। ਠੀਕ ਹੈ। ਤਾਂ ਕਿਹਾ ਜਾ ਰਿਹਾ ਕਿ ਇੱਕ ਵਿਅਕਤੀ ਵੱਲੋਂ ਜਿਹੜੀ ਕਿ ਛਲਾਂਗ ਲਗਾਈ ਗਈ ਹੈ ਔਰ ਅਜੇ ਤੱਕ ਜਿਹੜੀ ਕਿ ਸਵੇਰ ਦੇ ਲੱਗੇ ਹੋਏ ਨੇ, ਪਰ ਅਜੇ ਤੱਕ ਲਾਸ਼ ਉਹਨਾਂ ਦੀ ਬੋਡੀ।
ਜਾਣਾ ਤੇ ਤੁਸੀਂ ਮੈਨੂੰ ਫੋਨ ਕਰੀ ਜਾਂਦੇ। ਦੇਖੋ, ਮੈਨੂੰ 9:30 ਵਜੇ ਇਤਲਾਹ ਮਿਲੀ ਸੀ ਵੀ ਇੱਦਾਂ ਦਾ ਕਰਕੇ ਇੱਕ ਵਿਅਕਤੀ ਨੇ ਛਾਲ ਮਾਰਤੀ ਆ।
ਜੀ।
ਮੌਕੇ ਤੇ ਆਏ ਆ ਜੀ, ਐਨਡੀਆਰਐਫ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ, ਉਹ ਆ ਰਹੀ ਆ ਜੀ। ਨਹਿਰ ਦਾ ਪਾਣੀ ਬੰਦ ਕਰਵਾਤਾ, ਭਾਲ ਜਾਰੀ ਆ ਜੀ ਉਸ ਘੰਟੇ ਤੱਕ।
ਪਰਿਵਾਰ ਪਰਿਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ ਤਕਰੀਬਨ 4:30 ਵਜੇ ਦੀ ਗੱਲ ਹੈ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਦੇਖੋ ਜੀ, ਇਹ ਸੁਲਤਾਨਵਿੰਡ ਦਾ ਏਰੀਆ ਵੀ ਪੈਂਦਾ ਸੀ, ਬੀ ਡਿਵੀਜ਼ਨ ਦਾ ਏਰੀਆ ਵੀ ਪੈਂਦਾ ਸੀ।
ਜੀ ਜੀ।
ਮੈਂ ਬੀ ਡਿਵੀਜ਼ਨ ਤੋਂ ਆਇਆ, ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ, ਅਫਸਰਾਂ ਨੂੰ ਦੱਸਤਾ ਸਾਰੀ ਗੱਲ।